KURALI NEWS ਵਿੱਚ ਤੁਹਾਡਾ ਸਵਾਗਤ ਹੈ ਜੀ। ਨਦੀ ਪਾਰ ਕੁਟੀਆ ਸਤਿਗੁਰ ਸਵਾਮੀ ਜੀ ਮਹਾਰਾਜ ਜੀ ਦੀ ਕੁਟੀਆ ਤੋਂ ਅੱਜ ਰਵਾਨਾ ਕੀਤੀ ਗਈਆਂ ਚਾਰ ਗੱਡੀਆਂ ਲੰਗਰ ਦੇ ਲਈ, ਜੋ ਕਿ ਹਰ ਸਾਲ 25ਵਾਂ ਵਿਸ਼ਾਲ ਭੰਡਾਰਾ ਅਮਰਨਾਥ ਲਗਾਇਆ ਜਾਂਦਾ ਹੈ। ਅ- ਅੱਜ ਉਹ ਗੱਡੀਆਂ ਨੂੰ ਕੀਤਾ ਗਿਆ ਰਵਾਨਾ। ਬਾਬਾ ਧਨਰਾਜਗੀਰ ਜੀ ਨੇ ਗੱਡੀਆਂ ਨੂੰ ਕੀਤਾ ਰਵਾਨਾ।
ਸਤਿਗੁਰ ਤਾਰਨ ਹਾਰਾ, ਓ ਮੇਰਾ ਸਤਿਗੁਰ ਤਾਰਨ ਹਾਰਾ। ਸਤਿਗੁਰ ਤਾਰਨ ਹਾਰਾ, ਮੇਰਾ ਸਤਿਗੁਰ ਤਾਰਨ ਹਾਰਾ। ਸਤਿਗੁਰ ਤਾਰਨ ਹਾਰਾ, ਓ ਮੇਰਾ ਸਤਿਗੁਰ ਤਾਰਨ ਹਾਰਾ। ਸਤਿਗੁਰ ਤਾਰਨ ਹਾਰਾ, ਮੇਰਾ ਸਤਿਗੁਰ ਤਾਰਨ ਹਾਰਾ। ਤਾਰਨ ਹਾਰਾ, ਪਾਲਣ ਹਾਰਾ। ਤਾਰਨ ਹਾਰਾ, ਪਾਲਣ ਹਾਰਾ। ਤਾਰਨ ਹਾਰਾ, ਪਾਲਣ ਹਾਰਾ। ਤਾਰਨ ਹਾਰਾ, ਪਾਲਣ ਹਾਰਾ। ਸਭ ਦਾ ਹੈ ਰਖਵਾਲਾ, ਮੇਰਾ ਸਤਿਗੁਰ ਤਾਰਨ ਹਾਰਾ। ਸਤਿਗੁਰ ਤਾਰਨ ਹਾਰਾ, ਮੇਰਾ ਸਤਿਗੁਰ ਤਾਰਨ ਹਾਰਾ। ਪਾਰ ਨਦੀ ਦੇ ਡੇਰਾ ਜਿਸ ਦਾ, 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 ਸਾਰਾ ਜਗ ਦੀਵਾਨਾ ਇਸ ਦਾ, ਸਾਰਾ ਜਗ ਦੀਵਾਨਾ ਇਸ ਦਾ, ਸਭ ਨੂੰ ਕਰਦਾ ਪਿਆਰਾ, ਮੇਰਾ ਸਤਿਗੁਰ ਤਾਰਨ ਹਾਰਾ। ਸਤਿਗੁਰ ਤਾਰਨ ਹਾਰਾ, ਮੇਰਾ ਸਤਿਗੁਰ ਤਾਰਨ ਹਾਰਾ। ਸਤਿਗੁਰ ਤਾਰਨ ਹਾਰਾ, ਮੇਰਾ ਸਤਿਗੁਰ ਤਾਰਨ ਹਾਰਾ।
ਇਹ ਭੰਡਾਰਾ ਪਿਛਲੇ ਪੱਚੀ ਸਾਲ ਤੋਂ ਅ, ਜਾ ਰਿਹਾ ਹੈਗਾ। ਇਸ ਵਾਰ ਵੀ ਲੋਕਾਂ ਦੇ ਸਹਿਯੋਗ ਨਾਲ, ਕੁਰਾਲੀ ਨਾਲ, ਮੋਰਿੰਡਾ, ਮੁੱਲਾਂਪੁਰ, ਖਰੜ, ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਭੰਡਾਰਾ ਚੱਲਦਾ ਹੈਗਾ। ਇਸ ਅ, ਸਵਾਮੀ ਜੀ ਦੀ ਅਪਾਰ ਕਿਰਪਾ ਇਸ ਭੰਡਾਰੇ ਤੇ, ਲੋਕਾਂ ਦਾ ਸਹਿਯੋਗ ਹੈ। ਤੇ ਜੈ ਬੋਲੇ। ਬਿਨਾਂ ਝਿਜਕ ਦੇ, ਬਿਨਾਂ ਉਸਦੇ ਸਾਰਿਆਂ ਨੂੰ ਬੇਨਤੀ ਹੈ ਕਿ ਉੱਥੇ ਪਹੁੰਚੋ।
ਇਹ ਕਿੰਨੇ ਕੁ ਦਿਨ ਚੱਲਦਾ ਜੀ ਭੰਡਾਰਾ?
ਇਹ ਪੂਰਾ ਡੇਢ ਮਹੀਨਾ ਉੱਥੇ ਭੰਡਾਰਾ ਲੱਗਦਾ ਜੀ। ਇਸ ਵਾਰ ਇੱਕ ਮਹੀਨਾ ਦਸ ਦਿਨ ਦਾ ਭੰਡਾਰਾ ਹੈਗਾ ਉੱਪਰ ਗੁਫਾ ਦੇ। ਬਾਕੀ ਤਾਂ ਤੁਸੀਂ ਕਿਰਪਾ ਹੀ ਜਦ ਤੱਕ ਚਲਾਏ ਚਲਾਏ ਹੋ।
ਚਲੋ, ਐਡਰੈਸ ਦੱਸ ਦਿਓ ਜੀ, ਕਿੱਥੇ ਆਪਣਾ ਲੰਗਰ ਲੱਗਦਾ ਜੀ ਮੇਨ ਜਾ ਕੇ?
ਮੇਨ ਬਿਲਕੁਲ ਗੁਫਾ ਦੇ ਕੋਲ ਇੱਕ ਅ, ਲੰਗਰ ਲੱਗਦਾ ਸਾਡਾ। ਕੁਰਾਲੀਆ ਸਵਾਮੀ ਜੀ ਮਹਾਰਾਜ ਕੀ ਜੈ। ਉਹਨਾਂ ਦੇ ਭੰਡਾਰਾ, ਉਹਨਾਂ ਦੇ ਨਾਮ ਤੇ ਭੰਡਾਰਾ ਚੱਲ ਰਿਹਾ, ਭੋ- ਭੋਲੇ ਦੀ ਕਿਰਪਾ ਨਾਲ।
बोलो सतगुरुदेव स्वामी जी महाराज की जय, बाबा बर्फानी की जय, भूखे को अन्न प्यासे को पानी, जय बाबा बर्फानी।
ਹਾਂਜੀ ਵੀਰ ਜੀ, ਉਹ ਭੰਡਾਰਾ ਆਪਣਾ ਹਰ ਸਾਲ ਜਾਂਦਾ ਹੈ, ਇਸ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਹਾਂਜੀ, ਪਿਛਲੇ ਪੱਚੀ ਸਾਲ ਤੋਂ ਸਵਾਮੀ ਜੀ ਦੀ ਕਿਰਪਾ ਦੇ ਨਾਲ ਭੰਡਾਰਾ ਚੱਲ ਰਿਹਾ ਜੀ। ਇਲਾਕਾ ਨਿਵਾਸੀਆਂ ਦੀ, ਸ਼ਹਿਰ ਵਾਸੀਆਂ ਦੇ, ਸਭ ਦੇ ਸਹਿਯੋਗ ਨਾਲ ਇਹ ਭੰਡਾਰਾ ਚੱਲਦਾ ਆ ਰਿਹਾ। ਸਵਾਮੀ ਜੀ ਕਿਰਪਾ ਹੈ ਵੀ ਇਸ ਭੰਡਾਰੇ ਤੇ। ਮੈਂ ਸਭ ਨੂੰ, ਇਲਾਕਾ ਨਿਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਹੁੰਮ ਹੁਮਾ ਕੇ ਭੋਲੇਨਾਥ ਬਾਬਾ ਬਰਫਾਨੀ ਦੇ ਦਰਸ਼ਨਾਂ ਨੂੰ ਆਉਣ। ਸਰਕਾਰ ਵੱਲੋਂ ਇਸ ਵਿੱਚ ਬਹੁਤ ਜ਼ਿਆਦਾ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਆ। ਨਿਡਰ ਹੋ ਕੇ ਆਰਾਮ ਨਾਲ ਆ ਕੇ ਦਰਸ਼ਨ ਕਰੋ ਬਾਬਾ ਬਰਫਾਨੀ ਦੇ।
काल भी क्या बिगाड़ सके उसका जो भक्त हो महाकाल का। तो ਨਿਸ਼ਚਿਤ ਬਿਨਾਂ ਡਰ ਤੇ ਭੋਲੇਨਾਥ ਦੀ ਕਿਰਪਾ ਦੇ ਨਾਲ, ਸਰਕਾਰ ਦੇ ਸਹਿਯੋਗ ਦੇ ਨਾਲ, ਕੋਈ ਡਰ ਭੈ ਦੇ ਬਗੈਰ ਸਾਰੇ ਭਗਤਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਉੱਥੇ ਅਮਰਨਾਥ ਜੀ ਦੀ ਪਵਿੱਤਰ ਗੁਫਾ ਦੇ ਦਰਸ਼ਨ ਕਰਨ ਤੇ ਸਾਡੇ ਭੰਡਾਰੇ ਵਿੱਚ ਆ ਕੇ ਸਾਡੇ ਭੰਡਾਰੇ ਦੀ ਸ਼ੋਭਾ ਵਧਾਉਣ। ਜੋ ਵੀ ਕੋਈ ਸਮੱਸਿਆ ਆਂਦੀ ਹੈ, ਉਹ ਭੋਲੇਨਾਥ ਕਿਰਪਾ ਅਹ, ਹੱਲ ਕਰੂੰਗੇ ਤੇ ਕੋਈ ਵੀ ਕੋਈ ਘਬਰਾਣੇ ਦੀ ਕੋਈ ਜ਼ਰੂਰਤ ਨਹੀਂ ਹੈ। ਜੈ ਭੋਲੇਨਾਥ, ਜੈ ਅਮਰਨਾਥ ਬਰਫਾਨੀ।
ਬੋਲ ਸਵਾਮੀ ਜੀ ਮਹਾਰਾਜ ਕੀ ਜੈ। ਬੜੀ ਖੁਸ਼ੀ ਦੀ ਗੱਲ ਹੈ, ਅੱਜ ਸਵਾਮੀ ਜੀ ਦਾ ਪੱਚੀ ਦੀ ਯਾ- ਸਵਾਮੀ ਜੀ ਦੀ ਯਾਦ ਵਿੱਚ ਪੱਚੀਵਾਂ ਜਿਹੜਾ ਹੈ ਅਮਰਨਾਥ ਬਰਫਾਨੀ ਸੇਵਾ ਦਲ ਵੱਲੋਂ ਜਿਹੜਾ ਭੰਡਾਰਾ ਜਾ ਰਿਹਾ ਹੈ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਭੋਲੇਨਾਥ ਦੇ ਦਰਸ਼ਨ ਕਰੋ। ਮੌਕੇ ਦੇ ਹਾਲਾਤ ਨੂੰ ਦੇਖਦੇ ਹੋਏ ਆਪਣੇ ਕਾਗਜ਼ ਪੱਤਰ ਨਾਲ ਲੈ ਕੇ ਜਾਣਾ। ਇਹ ਸਵਾਮੀ ਜੀ ਵਿੱਚ ਜਿਹੜਾ ਇੱਥੇ ਪਹਿਲਾ ਭੰਡਾਰਾ ਹੈਗਾ, ਸੰਨ ਦੋ ਹਜ਼ਾਰ ਇੱਕ ਚ ਸ਼ੁਰੂ ਹੋਇਆ ਸੀਗਾ। ਅੱਜ ਪੱਚੀਵਾਂ ਜਿਹੜਾ ਭੰਡਾਰਾ ਹੈ, ਉਹ ਸਵਾਮੀ ਜੀ ਅਪਾਰ ਕਿਰਪਾ ਨਾਲ ਇੱਥੋਂ ਵਿਦਾ ਹੋ ਰਿਹਾ ਹੈ। ਬੋਲ ਸਵਾਮੀ ਜੀ ਮਹਾਰਾਜ ਕੀ ਜੈ।
ਹਾਂ ਜੀ ਕੀ।